ਪੰਜਾਬ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਨੂੰ ਲੈ ਕੇ ਬੁਲਡੋਜ਼ਰ ਮੁਹਿੰਮ ਲਗਾਤਾਰ ਜਾਰੀ ਹੈ ਲੁਧਿਆਣਾ ਦੇ ਵਿੱਚ ਇੱਕ ਹੋਰ ਮਾਮਲਾ ਦੇਖਣ ਨੂੰ ਮਿਲਿਆ ਹੈ ਜਿਸ ਦੇ ਵਿੱਚ ਨਸ਼ੇ ਤਸਕਰ ਦੇ ਖਿਲਾਫ ਕਾਰਵਾਈ ਕਰਦੇ ਹੋਏ ਉਸ ਦੇ ਘਰ ਦੇ ਉੱਪਰ ਬੁਲਡੋਜ਼ਰ ਚਲਾਇਆ ਗਿਆ ਜੇ ਬਿਲਕੁਲ ਤੁਹਾਨੂੰ ਦੱਸਦੀ ਹੈ ਕਿ ਅੱਜ ਲੁਧਿਆਣਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ ਨਸ਼ਾ ਤਸਕਰ ਦੇ ਘਰ ਦੇ ਉੱਪਰ ਬੁਲਡੋਜ਼ਰ ਚਲਾਇਆ ਗਿਆ ਹੈ ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ આરોપી ਦੇ ਉੱਪਰ ਕਰੀਬ 15 ਤੋਂ ਵੱਧ ਪਰਚੇ ਦਰਜ ਨੇ ਤੇ આરોપી ਆਪ ਤੇ ਹੋਰ ਰਹਿੰਦਾ ਸੀ ਤੇ ਇਸ ਮਕਾਨ ਨੂੰ ਉਸ ਵੱਲੋਂ ਕਿਰਾਇਆ ਤੇ ਦਿੱਤਾ ਗਿਆ ਸੀ ਮੌਕੇ ਤੇ ਪਹੁੰਚੇ ਪੁਲਿਸ ਕਮਿਸ਼ਨਰ ਲੁਧਿਆਣਾ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਤੇ ਦੱਸਿਆ ਗਿਆ ਕਿ ਪੰਜਾਬ ਸਰਕਾਰ ਅਤੇ ਪੁਲਿਸ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਵਚਨਬੱਧ ਹੈ ਤੇ ਲਗਾਤਾਰ ਉਹਨਾਂ ਵੱਲੋਂ ਇਸ ਤਰ੍ਹਾਂ ਦੀਆਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਹੋਰ ਇਸ ਮੌਕੇ ਉਹਨਾਂ ਦਾ ਹੋਰ ਕੀ ਕੁਝ ਕਹਿਣਾ ਰਿਹਾ ਤੁਸੀਂ ਵੀ ਸੁਣੋ ਲੁਧਿਆਣਾ ਤੋਂ ਬਿਊਰੋ ਰਿਪੋਰਟ ਇਹ ਤਿੰਨ ਵਿਅਕਤੀ ਹੈ ਜੀ ਟੋਟਲ ਮਲਾਕੇ ਜੀ ਇੱਕ ਤਾਂ ਮਾਪ ਪੁੱਤ ਹੈ ਤੇ ਦੂਜਾ ਤੀਜਾ ਬੰਦਾ ਜਿਹੜਾ ਹੈ ਉਹ ਸ਼ੇਖਰ ਹੈ ਇਹਨਾਂ ਨੇ ਇਲੀਗਲ ਕਾਰਪੋਰੇਸ਼ਨ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਸੀਗਾ ਜੀ ਇਲੀਗਲ ਸਟਰਕਚਰ ਰੇਜ਼ ਕੀਤਾ ਹੋਇਆ ਸੀਗਾ ਬੇਲ ਤੇ ਬਾਹਰ ਹੈ ਟੋਟਲ ਮਿਲਾ ਕੇ ਇਹਨਾਂ ਤੇ 15 ਪਰਚੇ ਦਰਜ ਹੈ ਤੇ ਇਸ ਸਟਰਕਚਰ ਅੱਜ ਕਾਰਪੋਰੇਸ਼ਨ ਦੇ ਆਰਡਰ ਸੀਗੇ ਆਪਾਂ ਸਿਕਿਉਰਿਟੀ ਪ੍ਰੋਵਾਈਡ ਕੀਤੀ ਹੈ ਤੇ ਕਾਰਪੋਰੇਸ਼ਨ ਦੇ ਅਫੀਸ਼ਰਸ ਵੀ ਸਾਡੇ ਨਾਲ ਹੈ ਤੇ ਇਹਨੂੰ ਘਾਟਾ ਆਇਆ ਜਾ ਰਿਹਾ ਹੈ ਯਾ ਤਾਂ ਕੰਮ ਛੱਡ ਦੋ ਜਾਂ ਫਿਰ ਇਦਾਂ ਦੀ ਕਾਰਵਾਈ ਹੋਊਗੀ ਆਪਣੀ ਚਾਹੇ ਲੜਕੀ ਆ ਜਾਂ ਲੇਡੀਜ਼ ਆ ਜਾਂ ਔਰਤਾਂ ਆ ਚਾਹੇ ਆਦਮੀ ਆ ਨਸ਼ਾ ਦੇ ਹਮੇਸ਼ਾ ਜਿਹੜੀ ਲੜਾਈ ਹੋਣੀ ਚਾਹੀਦੀ ਆ ਮੈਂ ਤਾਂ ਇਸ ਮੁੰਡੇ ਦੀ ਲੜਾਈ ਲੜ ਰਿਹਾ ਆ ਬਿਆਵਾ ਕਿ ਜਿਹੜੇ ਜਵਾਨ-ਜਵਾਨ ਬੱਚੇ ਜਿਹੜੇ ਆ ਉਹ 18-20 ਸਾਲ ਦੇ ਨੇ ਸੱਚੇ ਤੋਂ ਸਾਦੇ ਆ ਉਹਦੇ ਮਾਪਿਆਂ ਨੂੰ ਵੀ ਦੇਖੋ ਕਿ ਕਿੰਨਾ ਚੋਟਾ ਹੋਇਆ ਵਾ ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ ਉਹ ਆਪਣੀ ਜ਼ਿੰਦਗੀਆਂ ਨੂੰ ਬਰਬਾਦ ਕਰ ਚੁੱਕੇ ਆ ਜ਼ਿੰਦਗੀ ਖਤਮ ਕਰ ਚੁੱਕੇ ਆ ਇਸ ਲਈ ਪੰਜਾਬ ਪੁਲਿਸ ਨੇ ਜੋ ਵੀ ਕੰਮ ਕੀਤਾ ਵਾ ਅਸੀਂ तहे ਦਿਲੋਂ ਧੰਨਵਾਦ ਕਰਦੇ ਆਂ ਇਹ ਕੋਮੇਡੀਆ ਪ੍ਰੋਪਰਟੀ ਖਾਲੀ ਕਿੰਨੇ ਦਿਨਾਂ ਤੋਂ ਪਈ ਹੋਈ ਆ ਇਹ ਪ੍ਰੋਪਰਟੀ ਬਸ ਬਣਾ ਰਹੇ ਸੀਗੇ ਲੇਕਿਨ ਲੰਬੇ ਸਮੇਂ ਤੋਂ ਕੋਈ ਨਹੀਂ ਪਾਣੀ ਸਿੱਕੋਗੀ ਪੁਲਿਸ ਅਫਸਰ ਜਿਹੜੇ ਲਗਾਤਾਰ ਸੀਗੇ ਥੇ ਰੇਡ ਮਾਰ ਰਹੇ ਸੀਗੇ ਇਸ ਲਈ ਅਸੀਂ ਮੋਤੀ ਨਗਰ ਥਾਣੇ ਦੇ ਐਸਐਸਓ ਸਾਹਿਬ ਤੇ ਪੁਲਿਸ ਕਮਿਸ਼ਨਰ ਸਾਹਿਬ ਤੇ ਇਸ ਏਰੀਆ ਦੇ ਡਿਪਟੀ ਸਾਹਿਬ ਤੇ ਐਸਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਜਿਹੜੇ ਬਾਰ ਬਾਰ ਜਿਹੜੇ ਆ ਇੱਥੇ ਜਿਹ ਲਗਾਮ ਲਗਾਉਂਦਾ ਕੰਮ ਕਰੇ ਨਸ਼ੇ ਨੂੰ ਸਰ ਜੀ ਕਹਿੰਦੇ ਇਹ ਜਿਹੜਾ ਕਬਜ਼ਾ ਬਨਯਾਇਜ਼ ਕੀਤਾ ਸੀ ਕਾਰਪੋਰੇਸ਼ਨ ਦੀ ਜਗ੍ਹਾ ਜਿਹੜਾ ਇਹ ਕਬਜ਼ਾ ਹੈ ਕਬਜ਼ਾ ਦਾ ਪੂਰੇ ਭਾਰਤ ਦੇ ਵਿੱਚ ਪੂਰੇ ਪੰਜਾਬ ਦੇ ਤੇ ਪੂਰੇ ਲੁਧਿਆਣੇ ਦੇ ਵਿੱਚ ਵੱਡੇ ਪੱਧਰ ਤੇ ਆ ਲੇਕਿਨ ਅਸੀਂ ਚਾਹੁੰਦੇ ਹਾਂ ਕਿ ਜਿੱਥੇ ਵੀ ਕਬਜ਼ਾ ਹੈਗਾ ਵਾ ਉੱਥੇ ਗਲਤ ਕੰਮ ਨਾ ਹੋਵੇ ਸਰ ਪੰਜਾਬ ਸਰਕਾਰ ਦੁਆਰਾ ਜਿਹੜੀ ਇਹ ਕਰਦੀ ਹੈ ਲਗਾਤਾਰ ਪੰਜਾਬ ਵਿੱਚ ਕੀਤੀ ਜਾ ਰਹੀ ਹੈ ਤੁਸੀਂ ਕਿਹਣਾ ਜਾਉਂਗੇ ਮੈਂ ਪਹਿਲੇ ਹੀ ਬੇਨਤੀ ਕੀਤੀ ਹੈ ਕਿ ਪੰਜਾਬ ਸਰਕਾਰ ਜੋ ਵੀ ਕੰਮ ਕਰ ਰਹੀ ਆ ਕਿਉਂਕਿ ਲਗਾਤਾਰ ਇਹਦਾ ਜਿਹੜਾ ਜੁੱਧ ਸੀਗਾ ਨਸ਼ੇ ਦੇ ਵਿਰੋਧ ਉਹ ਅੱਜ ਤੱਕ ਦੇਖਣ ਨੂੰ ਨਹੀਂ ਮਿਲਿਆ ਇਸ ਲਈ ਮੈਂ ਸਰਕਾਰ ਨੂੰ ਇਹ ਵੀ ਬੇਨਤੀ ਕਰਦਾ ਵਾ ਪੰਜਾਬ ਸਰਕਾਰ ਦੇ ਜਦੋਂ ਐਂਟਰ ਬਾਰਡਰ ਪੈਂਟ ਕਰਦੇ ਆ ਉੱਥੇ ਵੀ ਨਸ਼ੇ ਦੇ ਜਿਹੜੇ ਆ ਤਸਕਰਾਂ ਨੂੰ ਲਗਾਮ ਲਗਾਈ ਜਾਵੇ ਕਿਉਂਕਿ ਉਹ ਜਿਹੜੇ ਵੱਡੇ ਜਿਹੜੇ ਆ ਪਰਚੇਜ਼ਰ ਆ ਇਹ ਤਾਂ ਮਾੜੇ-ਮੋٹے ਹੈਗੇ ਆ ਉਹਨਾਂ ਦੇ ਵੱਡਿਆਂ ਤੇ ਵੀ ਜਿਹੜੀ ਲਗਾਮ ਲਗਾਈ ਜਾਵੇ ਆ ਬਹੁਤ ਹੀ ਕਾਫੀ ਲੋਕਾਂ ਦੇ ਉੱਤੇ ਪੰਜਾਬ ਸਰਕਾਰ ਨੇ ਜਿਹੜੇ ਐਕਸ਼ਨ ਲਿੱਤੇ ਆ ਉਹਨੂੰ ਕਿਵੇਂ ਦੇਖਦੇ ਆ ਪੰਜਾਬ ਸਰਕਾਰ ਜੋ ਵੀ ਕਰ ਰਹੀ ਆ ਜੋ ਇਹ ਦੇ ਪ੍ਰੈਕਟੀਕਲ ਕਰਦੀ ਰਹੀ ਔਰ ਲੋਕਾਂ ਦੇ ਜਿਹੜੀਆਂ ਆਮ ਆਵਾਮ ਦੀ ਸਮੱਸਿਆਵਾਂ ਨੂੰ ਹੱਲ ਕਰਦੇ ਹੋਏ ਨਸ਼ੇ ਦੇ ਨੱਥ ਪਾ ਰਹੀ ਆ ਤੇ ਪੰਜਾਬ ਸਰਕਾਰ ਆਣ ਵਾਲੇ ਸਮਝ ਦੁਆਰ ਤੋਂ ਫੇਰ ਆਊਗੀ ਪੰਜਾਬ ਸਰਕਾਰ ਪੰਜਾਬ ਸਰਕਾਰ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ